ਇਹ ਗੁਰਦੁਆਰਾ ਜੋ ਤੁਸੀਂ ਦੇਖ ਰਹੇ ਆ, ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਹੈ, ਪਟਨਾ ਸਾਹਿਬ, ਤੇ ਇਹਨੂੰ ਗੁਰੂ ਕਾ ਬਾਗ ਕਹਿੰਦੇ ਆ ਸਾਰੇ ਗੁਰਦੁਆਰੇ ਨੂੰ। ਤੇ ਜਿਹੜੀ ਚੀਜ਼ ਤੁਹਾਨੂੰ ਅੱਜ ਮੇਨ ਵਿਖਾਉਣੀ ਆ ਵੀ ਆਹ ਜੋ ਨਿੰਮ ਦਾ ਦਰਖਤ ਹੈ ਨਾ, ਇਹ ਗੁਰੂ ਜੀ ਨੇ ਦਾਤਨ ਕੀਤੀ ਸੀ ਤੇ ਇੱਥੇ ਦਾਤਨ ਕੱਟਤੀ ਤੇ ਦਾਤਨ ਦੇ ਨਾਲ ਦਰਖਤ ਬਣਿਆ। ਤੁਸੀਂ ਆਹ ਉੱਤੇ ਲਿਖਿਆ ਪੜ੍ਹ ਵੀ ਸਕਦੇ ਸਾਰਾ, ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਆ। ਤੇ ਆਹ ਤੁਹਾਨੂੰ ਅੰਦਰਲਾ ਮਹਾਰਾਜ ਦਾ ਦ੍ਰਿਸ਼ ਤੇ ਤੁਹਾਨੂੰ ਆਹ ਵਿਖਾਉਣੇ ਆਪਾਂ। ਆਹ ਹੁਣ ਸ਼ੀਸ਼ਿਆਂ ਨਾਲ ਕਵਰ ਕਰਤਾ ਵੀ ਨਹੀਂ ਤੇ ਲੋਕ ਨਾ ਜ਼ਿਆਦਾ ਯਾਰ ਤੇਲ ਤੂਲ ਵਾਲੇ ਹੱਥ ਲਾ ਦਿੰਦੇ, ਤੇਲ ਪਾ ਦਿੰਦੇ ਆ, ਜੋ ਕਿ ਗਲਤ ਹੈ। ਹੁਣ ਉਹਨਾਂ ਨੇ ਬਹੁਤ ਵਧੀਆ ਕੀਤਾ, ਸ਼ੀਸ਼ਿਆਂ ਨਾਲ ਲਾ ਕੇ ਕਵਰ ਕਰ ਲਿਆ, ਦੂਰੋਂ ਦਰਸ਼ਨ ਹੋ ਜਾਂਦੇ, ਨਾਲੇ ਸੰਭਾਲ ਹੋ ਜੂਗੀ। ਨਹੀਂ ਤੇ ਇੱਕ ਦਰਖਤ ਆ ਥੱਲੇ ਨੂੰ ਹੋ ਕੇ ਡਿੱਗ ਪਿਆ। ਦੇਖੋ ਜੀ ਤੁਸੀਂ।